ਠੰਡ ਦਾ ਮੌਸਮ ਹੈ ਤੇ ਸਵੇਰ ਸਵੇਰ ਜਿਨ੍ਹਾਂ ਨੇ ਲੰਚ ਬਾਕਸ ਲੈ ਕੇ ਆਪਣੇ ਕੰਮਾਂ ਤੇ ਜਾਣਾ ਹੁੰਦਾ ਜਾਂ ਬੱਚਿਆਂ ਨੂੰ ਆਪਾਂ ਸਕੂਲ ਵਿੱਚ ਟਿਫਨ ਦੇਣਾ ਹੁੰਦਾ, ਆਪਾਂ ਉਸ ਹਿਸਾਬ ਨਾਲ ਸਬਜ਼ੀਆਂ ਤਿਆਰ ਕਰਦੇ ਹਾਂ ਕਿ ਜਲਦੀ ਬਣ ਜਾਣ, ਤੇ ਬੈਂਗਣ ਦੇ ਭੜਥੇ ਬਣਾਉਣ ਵਿੱਚ ਕਾਫੀ ਟਾਈਮ ਲੱਗਦਾ। ਪਰ ਅੱਜ ਆਪਾਂ ਬਹੁਤ ਹੀ ਲਾਜਵਾਬ ਜਿਹਾ ਬੈਂਗਣ ਦਾ ਭੜਥਾ 15 ਤੋਂ 20 ਮਿੰਟਾਂ ਵਿੱਚ ਬਣਾ ਕੇ ਤਿਆਰ ਕਰਾਂਗੇ, ਜਿਹਦੇ ਲਈ ਨਾ ਇਹਨਾਂ ਨੂੰ ਉਬਾਲਣ ਦੀ ਲੋੜ ਹੈ, ਨਾ ਇਹਨੂੰ ਗੈਸ ਦੇ ਉੱਤੇ ਸਾੜਨ ਦੀ ਜ਼ਰੂਰਤ ਹੈ, ਕਿਉਂਕਿ ਅਕਸਰ ਹੀ ਅਸੀਂ ਭੱਜਦੇ ਹਾਂ ਕਿ ਗੈਸ ਤੇ ਇਹਨਾਂ ਨੂੰ ਪਕਾਉਣਾ ਨਾ ਪਵੇ। ਇਹਦੇ ਲਈ ਲਏ ਆਪਾਂ ਦੋ ਬੈਂਗਣ, ਉਹਨਾਂ ਨੂੰ ਧੋ ਕੇ ਚੰਗੀ ਤਰ੍ਹਾਂ ਸਾਫ਼ ਕਰ ਲਿਆ। ਫਿਰ ਤੁਸੀਂ ਉਹਨੂੰ ਛਿੱਲ ਲੈਣਾ, ਛਿੱਲ ਕੇ ਇੱਕ ਸਾਈਡ ਤੇ ਰੱਖ ਲਿਓ, ਇੱਕੋ ਸਾਰ ਨਾ ਕੱਟਿਓ ਕਿਉਂਕਿ ਨਹੀਂ ਤਾਂ ਇਹ ਥੋੜੀ ਜਿਹੀ ਦੇਰ ਬਾਅਦ ਹੀ ਕਾਲੇ ਹੋ ਜਾਣਗੇ। ਐਨੇ ਹੀ ਆਪਾਂ ਜ਼ਰੂਰਤ ਮੁਤਾਬਕ ਸਾਰਾ ਸਮਾਨ ਕੱਟ ਲਿਆ, ਜਿਵੇਂ ਜਿਵੇਂ ਵਰਤਾਂਗੇ ਵੀਡੀਓ ਵਿੱਚ ਦੱਸਦੇ ਜਾਵਾਂਗੇ। ਫਿਰ ਲਵਾਂਗੇ ਆਪਾਂ ਕੁੱਕਰ, ਕਿਉਂਕਿ ਅੱਜ ਇਹ ਭੜਥਾ ਆਪਾਂ ਕੁੱਕਰ ਵਿੱਚ ਤਿਆਰ ਕਰਾਂਗੇ। ਅੱਧੀ ਪੌਣੀ ਕੜਛੀ ਲਵਾਂਗੇ ਆਪਾਂ ਤੇਲ ਦੀ, ਸਰੋਂ ਦਾ ਤੇਲ ਆਪਾਂ ਵਰਤਿਆ ਕਿਉਂਕਿ ਇਹਦੇ ਵਿੱਚ ਹੀ ਭੜਥਾ ਕਰਾਰਾ ਬਣਦਾ। ਫਿਰ ਵਿੱਚ ਭੁੰਨ ਲਾਂਗੇ ਥੋੜਾ ਜਿਹਾ ਜੀਰਾ। ਜਦੋਂ ਹੀ ਜੀਰੇ ਨੇ ਹਲਕਾ ਜਿਹਾ ਕਲਰ ਵਟਾ ਲਿਆ ਤੇ ਵਧੀਆ ਜੀ ਖੁਸ਼ਬੂ ਦੇਤੀ, ਫਿਰ ਵਿੱਚ ਅਦਰਕ, ਲਸਣ ਤੇ ਬਰੀਕ ਕੱਟੀਆਂ ਹੋਈਆਂ ਹਰੀਆਂ ਮਿਰਚਾਂ ਪਾ ਦਾਂਗੇ। ਚੰਗੀ ਤਰ੍ਹਾਂ ਮਿਕਸ ਕਰਾਂਗੇ। ਇਹ ਸਾਰੀਆਂ ਚੀਜ਼ਾਂ ਤੁਸੀਂ ਜ਼ਰੂਰਤ ਦੇ ਅਨੁਸਾਰ ਪਾ ਲੈਣੀਆਂ। ਫਿਰ ਪਾ ਦਾਂਗੇ ਬਰੀਕ ਕੱਟੇ ਹੋਏ 3-4 ਪਿਆਜ਼ ਤੇ ਇਹਨੂੰ ਹੌਲੀ-ਹੌਲੀ ਪਕਾਉਂਦੇ ਜਾਵਾਂਗੇ। 3 ਤੋਂ 4 ਮਿੰਟ ਇਹਨੂੰ ਤੁਸੀਂ ਮੀਡੀਅਮ ਟੂ ਸਲੋ ਫਲੇਮ ਤੇ ਪਕਾਉਣਾ ਹੈਗਾ। ਬਹੁਤ ਹੀ ਜਲਦੀ ਵਿੱਚ ਬਣਨ ਵਾਲਾ ਬੈਂਗਣ ਦਾ ਭੜਥਾ ਇੰਨਾ ਜ਼ਿਆਦਾ ਸਵਾਦ ਹੋਊਗਾ, ਤੁਸੀਂ ਸੋਚਿਆ ਵੀ ਨਹੀਂ ਹੋਣਾ। ਜਦੋਂ ਹੀ ਇਹਨੂੰ ਪੱਕਦੇ ਨੂੰ 3-4 ਮਿੰਟ ਹੋ ਗਏ, ਫਿਰ ਜ਼ਰੂਰਤ ਮੁਤਾਬਕ ਪਾ ਦਿਓ ਨਮਕ ਤੇ ਚਮਚੇ ਦਾ ਚੌਥਾ ਹਿੱਸਾ ਪਾਵਾਂਗੇ ਆਪਾਂ ਹਿੰਗ ਦਾ। ਹਿੰਗ ਦਾ ਫਲੇਵਰ ਵਿੱਚ ਬੜੇ ਹੀ ਵਧੀਆ ਆਉਂਦਾ। ਮੇਰੇ ਕੋਲ ਵੱਡਾ ਸਪੂਨ ਹੈ, ਪਰ ਜੇ ਤੁਹਾਡੇ ਕੋਲ ਛੋਟਾ ਹੋਇਆ ਤੁਸੀਂ ਉਹਦੇ 'ਚ ਵੀ ਥੋੜੀ ਜਿਹੀ ਹਿੰਗ ਹੀ ਪਾਉਣੀ ਹੈ। 7-8 ਲਵਾਂਗੇ ਕਾਲੀਆਂ ਮਿਰਚਾਂ, ਆਪਾਂ ਸਾਬਤ ਪਾਈਆਂ, ਜਿਨ੍ਹਾਂ ਨੂੰ ਸਾਬਤ ਨਾ ਪਸੰਦ ਹੋਵੇ ਤੁਸੀਂ ਕਾਲੀ ਮਿਰਚ ਦਾ ਪਾਊਡਰ ਪਾ ਦਿਓ। ਚੰਗੀ ਤਰ੍ਹਾਂ ਮਿਕਸ ਕਰਿਓ ਤੇ ਇਹਨੂੰ 3-4 ਮਿੰਟ ਤੁਸੀਂ ਹੋਰ ਪਕਾ ਲਿਓ। ਫਿਰ ਆਪਾਂ ਇਹਦੇ ਵਿੱਚ ਦੋ ਬਰੀਕ ਕੱਟੇ ਹੋਏ ਟਮਾਟਰ ਪਾ ਦਾਂਗੇ। ਜਦੋਂ ਤੱਕ ਤੁਹਾਡੇ ਟਮਾਟਰ ਪੱਕ ਕੇ ਤਿਆਰ ਹੋਣਗੇ, ਓਨੇ ਚਿਰ ਦੇ ਵਿੱਚ ਤੁਸੀਂ ਬੈਂਗਣਾਂ ਨੂੰ ਛੋਟੇ-ਛੋਟੇ ਪੀਸਾਂ ਦੇ ਵਿੱਚ ਕੱਟ ਲੈਣਾ, ਕਿਉਂਕਿ ਪਹਿਲਾਂ ਇਹਨੂੰ ਨਾ ਕੱਟਿਓ, ਨਹੀਂ ਤਾਂ ਇਹ ਬੜੀ ਛੇਤੀ ਕਾਲੇ ਹੋ ਜਾਂਦੇ ਆ, ਕੱਟਦੇ ਕੱਟਦੇ ਵੀ ਆਪਣਾ ਕਲਰ ਇਹ ਚੇਂਜ ਕਰ ਲੈਂਦੇ ਆ। ਨਾਲ ਹੀ ਤੁਹਾਨੂੰ ਪਤਾ ਲੱਗ ਜੂਗਾ ਕੋਈ ਬੈਂਗਣ ਖਰਾਬ ਤਾਂ ਨਹੀਂ, ਜਾਂ ਫਿਰ ਇਹਦੇ ਵਿੱਚ ਬੀਜ ਵਗੈਰਾ ਵੱਡੇ ਹੋਏ ਤੁਸੀਂ ਪਹਿਲਾਂ ਹੀ ਕੱਢ ਦਿਓ। ਉਸ ਤੋਂ ਬਾਅਦ ਜ਼ਰੂਰਤ ਮੁਤਾਬਕ ਪਾਇਓ ਤਿੱਖੀ ਮਿਰਚ। ਫਿਰ ਪਾਵਾਂਗੇ ਆਪਾਂ ਅੱਧਾ ਚਮਚ ਹਲਦੀ ਦਾ, ਅੱਧਾ ਚਮਚ ਹੀ ਪਾਵਾਂਗੇ ਧਨੀਏ ਪਾਊਡਰ ਦਾ ਤੇ ਅੱਧੇ ਚਮਚੇ ਤੋਂ ਘੱਟ ਆਪਾਂ ਪਾਇਆ ਮਸਾਲਾ, ਸਬਜ਼ੀ ਵਾਲਾ ਮਸਾਲਾ ਆਪਾਂ ਵਰਤਿਆ। ਤੁਸੀਂ ਇਹ ਸਾਰੀਆਂ ਚੀਜ਼ਾਂ ਆਪਣੇ ਟੇਸਟ ਦੇ ਅਕੋਰਡਿੰਗ ਪਾਉਣੀਆਂ। ਉਸ ਤੋਂ ਬਾਅਦ ਮਸਾਲਿਆਂ ਨੂੰ ਚੰਗੀ ਤਰ੍ਹਾਂ ਤੁਸੀਂ 1-2 ਮਿੰਟ ਲਈ ਸਲੋ ਫਲੇਮ ਤੇ ਪਕਾਉਂਦੇ ਜਾਇਓ। ਉਸ ਤੋਂ ਬਾਅਦ ਇਹਦੇ ਵਿੱਚ ਕੱਟੇ ਹੋਏ ਬੈਂਗਣਾਂ ਨੂੰ ਆਪਾਂ ਪਾ ਦਾਂਗੇ। ਜਦੋਂ ਹੀ ਇਹਨਾਂ ਨੂੰ ਇਹਦੇ ਵਿੱਚ ਮਿਕਸ ਕਰੋਗੇ, ਗੈਸ ਨੂੰ ਬਿਲਕੁਲ ਸਲੋ ਰੱਖਿਓ, ਕਿਉਂਕਿ ਇੱਕ ਵਾਰੀ ਇਹਨਾਂ ਵਿੱਚ ਪਾਣੀ ਵਗੈਰਾ ਬਿਲਕੁਲ ਨਹੀਂ।
ਤੁਸੀਂ ਦੇਖਣਾ ਜੇ ਇਹਨਾਂ ਨੇ ਪਾਣੀ ਛੱਡਤਾ ਤਾਂ ਤੁਸੀਂ ਉਹਦੇ ਅਨੁਸਾਰ ਹੀ ਪਾਣੀ ਵਰਤਣਾ ਹੈਗਾ, ਪਰ ਇਹਦੇ ਵਿੱਚ ਆਪਾਂ ਇੱਥੇ ਗਲਾਸ ਦਾ ਚੌਥਾ ਹਿੱਸਾ ਪਾਣੀ ਦਾ ਪਾਇਆ। ਇਹ ਨਹੀਂ ਹੈਗਾ ਕਿ ਪਾਣੀ ਇਹ ਬਾਅਦ ਵਿੱਚ ਉੱਪਰ ਦੀ ਆਊਗਾ, ਬਿਲਕੁਲ ਨਹੀਂ ਆਊਗਾ। ਬਹੁਤ ਹੀ ਮਜ਼ੇਦਾਰ ਭੜਥਾ ਬਣੂਗਾ, ਕਿਉਂਕਿ ਜੇ ਤੁਸੀਂ ਬਿਲਕੁਲ ਪਾਣੀ ਨਾ ਪਾਇਆ, ਇਸੇ ਤਰ੍ਹਾਂ ਹੀ ਕੁੱਕਰ ਬੰਦ ਕਰਤਾ, ਤਾਂ ਫਿਰ ਇਹਨਾਂ ਨੇ ਨੀਚੇ ਲੱਗ ਜਾਣਾ, ਕਿਉਂਕਿ ਜਦੋਂ ਨੂੰ ਵਿਸਲ ਬਣੂਗੀ ਤਾਂ ਇਹ ਨੀਚੇ ਲੱਗ ਜਾਣਗੇ। ਇਸ ਲਈ ਗਲਾਸ ਦਾ ਚੌਥਾ ਹਿੱਸਾ ਪਾਣੀ ਇਹਦੇ ਵਿੱਚ ਜ਼ਰੂਰ ਪਾਇਓ। ਫਿਰ ਕੁੱਕਰ ਨੂੰ ਕਰਿਓ ਬੰਦ ਤੇ ਇਹਦੀਆਂ ਆਪਾਂ ਦੋ ਵਿਸਲਾਂ ਲਗਾਈਆਂ। ਉਸ ਤੋਂ ਬਾਅਦ ਆਪਾਂ ਕੁੱਕਰ ਵਿੱਚ ਕਾਫੀ ਭਾਫ ਵਗੈਰਾ ਸੀ, ਇਹਨੂੰ ਇਸੇ ਲਈ ਕੜਾਹੀ ਵਿੱਚ ਕੱਢ ਲਿਆ, ਪਰ ਸੋਨੂੰ ਕੱਢਣ ਦੀ ਕੋਈ ਜ਼ਰੂਰਤ ਨਹੀਂ, ਤੁਸੀਂ ਕੁੱਕਰ ਦੇ ਵਿੱਚ ਹੀ ਬਣਾ ਸਕਦੇ ਹੋ। ਨਾ ਤੁਹਾਡਾ ਗੈਸ ਖਰਾਬ ਹੋਊਗਾ, ਨਾ ਤੁਹਾਡੇ ਜ਼ਿਆਦਾ ਭਾਂਡੇ ਖਰਾਬ ਹੋਣਗੇ, ਫਿਰ ਵੀ ਲਾਜਵਾਬ ਭੜਥਾ ਬਣ ਕੇ ਤਿਆਰ ਹੋਊਗਾ। ਜਦੋਂ ਹੀ ਆਪਾਂ ਕੜਾਹੀ ਵਿੱਚ ਇਹਨੂੰ ਕੱਢ ਲਿਆ ਤੇ ਮੈਸ਼ਰ ਨਾਲ ਹਲਕਾ ਜਿਹਾ ਮੈਸ਼ ਕਰਾਂਗੇ, ਕਿਉਂਕਿ ਬੈਂਗਣ ਚੰਗੀ ਤਰ੍ਹਾਂ ਪੱਕ ਚੁੱਕੇ ਨੇ। ਉੱਪਰ ਦੀ ਪਾ ਦਾਂਗੇ ਆਪਾਂ ਹਰਾ ਹਰਾ ਧਨੀਆ, ਮਿਕਸ ਕਰਾਂਗੇ ਤੇ ਨਾਲ ਹੀ ਇੱਥੇ ਗੈਸ ਦੀ ਫਲੇਮ ਆਪਾਂ ਮੀਡੀਅਮ ਟੂ ਫੁੱਲ ਕਰਾਂਗੇ। ਜਿਹੜਾ ਵੀ ਥੋੜ੍ਹਾ ਬਹੁਤ ਇਹਨਾਂ ਵਿੱਚ ਪਾਣੀ ਹੋਇਆ, ਮਤਲਬ ਇਹ ਹਲਕਾ ਜਿਹਾ ਪਤਲਾ ਹੋਇਆ, ਨਾਲ ਦੀ ਨਾਲ ਹੀ ਇਹਨੇ ਸੁਕਾ ਲੈਣਾ ਹੈਗਾ। 1 ਤੋਂ 2 ਮਿੰਟ ਹੀ ਆਪਾਂ ਲਗਾਤਾਰ ਬਾਅਦ ਵਿੱਚ ਪਕਾਇਆ ਤੇ ਬਹੁਤ ਹੀ ਮਜ਼ੇਦਾਰ ਬੈਂਗਣ ਦਾ ਭੜਥਾ ਬਣ ਕੇ ਤਿਆਰ ਹੈ। ਤੇ ਇਹਨੂੰ ਹੋਰ ਜ਼ਿਆਦਾ ਟੇਸਟੀ ਬਣਾਉਣਾ ਹੈ ਤਾਂ ਉਹਦੇ ਲਈ ਤੁਸੀਂ ਕੀ ਕਰਨਾ ਹੈ, ਇਹਦੇ ਵਿੱਚ ਇੱਕ ਚਮਚ ਭਰ ਕੇ ਪਾ ਦੇਣਾ ਦੇਸੀ ਘਿਓ ਦਾ, ਤੇ ਕਿੰਨਾ ਜ਼ਿਆਦਾ ਟੇਸਟੀ ਬਣੂਗਾ ਤੇ ਤੁਸੀਂ ਆਪਣੇ ਆਪ ਹੀ ਵੇਖ ਲਿਆ। ਦੇਖੋ, ਦੇਖਣ ਵਿੱਚ ਵੀ ਇਹਦਾ ਟੈਕਸਚਰ ਹੈ ਜਿਹੜਾ ਕਿੰਨਾ ਜ਼ਿਆਦਾ ਵਧੀਆ ਤੇ ਖਾਣ ਵਿੱਚ ਕਿੰਨਾ ਜ਼ਿਆਦਾ ਟੇਸਟੀ ਹੋਊਗਾ, ਉਹ ਜਦੋਂ ਤੁਸੀਂ ਬਣਾ ਕੇ ਖਾ ਲਿਆ ਆਪਣੇ ਆਪ ਹੀ ਪਤਾ ਲੱਗ ਜੂਗਾ। ਤੇ ਵੀਡੀਓ ਨੂੰ ਤੁਸੀਂ ਕਿੱਥੇ ਕਿੱਥੇ ਬੈਠੇ ਦੇਖ ਰਹੇ ਹੋ, ਕਮੈਂਟ ਕਰਕੇ ਜ਼ਰੂਰ ਦੱਸਿਓ। ਠੰਡ ਦਾ ਮੌਸਮ ਹੈ, ਸੁੱਕੀਆਂ ਸਬਜ਼ੀਆਂ ਵੀ ਬੜੀਆਂ ਵਧੀਆ ਲੱਗਦੀਆਂ ਨੇ ਤੇ ਇਹਨੂੰ ਬਹੁਤ ਜਲਦੀ ਵਿੱਚ ਤੁਸੀਂ ਸਵੇਰੇ ਸਵੇਰੇ ਬਣਾ ਸਕਦੇ ਹੋ। ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰ ਦਿਓ ਤੇ ਮੇਰੀਆਂ ਵਧੀਆ ਵਧੀਆ ਰੈਸਪੀਆਂ ਦੇਖਣ ਲਈ ਪੇਜ ਨੂੰ ਫੋਲੋ ਜ਼ਰੂਰ ਕਰ ਲਿਓ। ਧੰਨਵਾਦ ਜੀ।